ਸਤਿ ਸ਼੍ਰੀ ਅਕਾਲ ਜੀ। ਇਸ ਸਮੇਂ ਸਿੱਧੀਆਂ ਤਸਵੀਰਾਂ ਦੇਖ ਰਹੇ ਹੋ ਤੁਸੀਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ, ਜਿੱਥੇ ਕਿ ਅੱਜ ਜੋ 26 ਤਰੀਕ ਦੀ ਪੰਜਾਬ ਯੂਨੀਵਰਸਿਟੀ ਬੰਦ ਦੀ ਕਾਲ ਹੈ, ਉਹ ਕਾਮਯਾਬ ਹੋਈ ਹੈ। ਪੂਰੀ ਗੱਲਬਾਤ ਤੁਹਾਨੂੰ ਦੱਸਦੇ ਹਾਂ, ਬਣੇ ਰਹਿਣਾ Unlimited Gyan ਦੇ ਨਾਲ। ਪਹਿਲਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਦੇਖੋ ਕਿਵੇਂ ਸਟੂਡੈਂਟਸ ਰਾਤ ਦੇ ਹੀ ਇਸ ਠੰਡ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਖੁੱਲ੍ਹੇ ਅਸਮਾਨ ਦੇ ਥੱਲੇ ਡਟੇ ਹੋਏ ਨੇ ਤੇ ਉੱਥੇ ਸਾਥ ਦੇਣ ਦੇ ਲਈ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਤੇ ਹੋਰ ਵੱਖ-ਵੱਖ ਜਥੇਬੰਦੀਆਂ ਪਹੁੰਚੀਆਂ ਨੇ, ਜੋ ਹੱਕ ਹਕੂਕ ਦੀ ਗੱਲ ਕਰਦੀਆਂ ਨੇ, ਕਿਉਂਕਿ ਯੂਨੀਵਰਸਿਟੀ ਅਤੇ ਜੋ ਇੱਕ 91 ਮੈਂਬਰੀ ਸੈਨੇਟ ਨੂੰ ਰੱਦ ਕਰ ਦਿੱਤਾ ਗਿਆ ਸੀ ਅਤੇ ਪੰਜਾਬ ਯੂਨੀਵਰਸਿਟੀ ਨੂੰ ਕੇਂਦਰ ਆਪਣੇ ਅਧੀਨ ਲੈਣ ਦੀ ਇੱਕ ਚਾਲ ਚੱਲ ਰਿਹਾ ਸੀ, ਉਸ ਨੂੰ ਅਸਫਲ ਬਣਾਉਣ ਵਾਸਤੇ ਜੋ ਇੱਕ ਸਟੂਡੈਂਟਸ ਦਾ ਏਕਾ ਹੈ, ਆਲ ਇੰਡੀਆ ਸਟੂਡੈਂਟਸ ਏਕਤਾ, ਤੇ ਉਹਨਾਂ ਵੱਲੋਂ ਇੱਕ ਜੋ ਧਰਨਾ ਮੁਜ਼ਾਹਰਾ, ਇੱਕ ਮੋਰਚਾ ਲਗਾਇਆ ਗਿਆ ਹੈ, ਉਸ ਦੀ ਅਤੇ ਪੰਜਾਬ ਯੂਨੀਵਰਸਿਟੀ ਦੇ ਅਧਿਕਾਰੀਆਂ ਦੇ ਵਿੱਚ ਇੱਕ ਤਲਖੀ ਪੈਦਾ ਹੋ ਗਈ ਸੀ ਲੰਘੇ ਦਿਨੀਂ, ਜਦੋਂ ਯੂਨੀਵਰਸਿਟੀ ਦੇ ਵੱਲੋਂ ਕਿਹਾ ਗਿਆ ਸੀ ਕਿ ਉਹ ਯੂਨੀਵਰਸਿਟੀ 26 ਤਰੀਕ ਨੂੰ ਖੋਲ੍ਹਣਗੇ, ਜਿਸ ਦੇ ਤਹਿਤ ਉਹਨਾਂ ਵੱਲੋਂ ਕੁਝ ਅਜਿਹੀਆਂ ਗੱਲਾਂ ਵੀ ਕੀਤੀਆਂ ਗਈਆਂ। ਕੁਝ ਐਗਜ਼ਾਮ ਜੋ ਬਾਅਦ ਦੇ ਵਿੱਚ ਲੈਣੇ ਸਨ, ਉਹਨਾਂ ਦੀ ਡੇਟ 26 ਤਰੀਕ ਦੀ ਰੱਖੀ ਗਈ। 25 ਤਰੀਕ ਰਾਤ ਤੱਕ ਜੋ ਮੀਟਿੰਗਾਂ ਚੱਲਦੀਆਂ ਰਹੀਆਂ, ਪਰ ਫਿਰ ਇੱਕ ਵਾਰ ਫਿਰ ਤੋਂ ਪੰਜਾਬ ਯੂਨੀਵਰਸਿਟੀ ਦੇ ਉਹਨਾਂ ਅਧਿਕਾਰੀਆਂ ਨੂੰ ਜੋ ਪੰਜਾਬ ਯੂਨੀਵਰਸਿਟੀ ਪੰਜਾਬ ਤੋਂ ਖੋਹਣਾ ਚਾਹੁੰਦੇ ਨੇ, ਉਹਨਾਂ ਨੂੰ ਮੂੰਹ ਦੀ ਖਾਣੀ ਪਈ ਹੈ, ਕਿਉਂਕਿ ਰਾਤੀ ਫਿਰ ਉਹਨਾਂ ਵੱਲੋਂ ਭਰੋਸਾ ਦਿੱਤਾ ਗਿਆ ਕਿ ਯੂਨੀਵਰਸਿਟੀ ਨਹੀਂ ਖੋਲ੍ਹੀ ਜਾਵੇਗੀ ਅਤੇ ਯੂਨੀਵਰਸਿਟੀ ਦੇ ਵਿੱਚ ਛੁੱਟੀ ਦਾ ਐਲਾਨ ਵੀ ਕੀਤਾ ਜਾਵੇਗਾ। ਪਰ ਫਿਰ ਵੀ ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਇਹ ਅਤੇ ਇਸ ਤਰ੍ਹਾਂ ਦੇ ਹੋਰ ਹੱਕਾਂ ਦੇ ਨਾਅਰੇ ਲਗਾਤਾਰ ਯੂਨੀਵਰਸਿਟੀ ਦੇ ਵਿੱਚ ਲੱਗ ਰਹੇ ਨੇ ਅਤੇ ਨੌਜਵਾਨਾਂ ਦਾ ਕਹਿਣਾ ਹੈ ਕਿ ਕੁਝ ਵੀ ਹੋ ਜਾਵੇ, punjab ਤੋਂ ਇਹ ਯੂਨੀਵਰਸਿਟੀ ਬਾਹਰ ਨਹੀਂ ਜਾਣ ਦਿੱਤੀ ਜਾਵੇਗੀ। ਤੇ ਦੂਜੇ ਪਾਸੇ ਕੇਂਦਰ ਵੀ ਕਿਤੇ ਨਾ ਕਿਤੇ ਸਮਝ ਚੁੱਕਿਆ ਹੈ ਕਿ ਹੁਣ ਗੱਲ ਯੂਨੀਵਰਸਿਟੀ ਤੋਂ ਅੱਗੇ ਵੱਧ ਚੁੱਕੀ ਹੈ, ਕਿਉਂਕਿ ਜੋ ਹੁਣ ਚੰਡੀਗੜ੍ਹ ਨੂੰ ਕੇਂਦਰ ਆਪਣੇ ਅਧੀਨ ਲੈਣ ਦੀਆਂ ਗੱਲਾਂ ਕਰ ਰਿਹਾ ਹੈ, ਜੋ ਚੰਡੀਗੜ੍ਹ ਨੂੰ ਆਪਣੇ ਅਧੀਨ ਲੈਣ ਦੇ ਲਈ ਚਾਲਾਂ ਚੱਲ ਰਿਹਾ ਹੈ, ਜੋ ਨਵਾਂ ਇੱਕ ਤੁਗਲਕੀ ਫਰਮਾਨ ਜਾਰੀ ਕਰਨ ਜਾ ਰਹੇ ਸਨ, ਇਸ ਧਰਨੇ ਦੇ ਕਰਕੇ ਉਸ ਤੋਂ ਵੀ ਪਿੱਛੇ ਹਟੇ ਨੇ।
ਹਾਂ।
ਦੇਖ ਸਕਦੇ ਹੋ ਨੌਜਵਾਨ ਲਗਾਤਾਰ ਡਟੇ ਹੋਏ ਨੇ, ਕਿਉਂਕਿ ਸੈਨੇਟ ਜਿਸ ਦੇ ਵਿੱਚ ਪੰਜਾਬ ਦੇ ਹੱਕ ਸਨ, ਹੱਕ ਦੀ ਗੱਲ ਕੀਤੀ ਜਾਂਦੀ ਸੀ। ਹਾਲਾਂਕਿ ਉਹ ਗੱਲ ਵੱਖਰੀ ਹੈ ਕਿ ਸਰਕਾਰ ਵੱਲੋਂ ਜੋ ਦੋ MLA ਤੇ ਇੱਕ ਮੁੱਖ ਮੰਤਰੀ ਵੀ ਸੈਨੇਟ ਦੇ ਵਿੱਚ ਸ਼ਾਮਲ ਹੁੰਦਾ ਹੈ, ਪਿਛਲੇ 20 ਸਾਲਾਂ ਤੋਂ ਕਿਸੇ ਵੀ ਸੈਨੇਟ ਮੀਟਿੰਗ ਦੇ ਵਿੱਚ ਉਹ ਨਹੀਂ ਸ਼ਾਮਲ ਹੋਏ। ਪਰ ਉੱਥੇ ਹੀ ਜੋ ਆਮ ਲੋਕ ਨੇ, ਉਹ ਲਗਾਤਾਰ ਆਪਣੇ ਹੱਕਾਂ ਦੇ ਲਈ ਜਾਗਰੂਕ ਨੇ। ਇਹੀ ਕਾਰਨ ਹੈ ਕਿ ਅੱਜ ਬਜ਼ੁਰਗ ਵੀ ਤੁਹਾਨੂੰ ਯੂਨੀਵਰਸਿਟੀ ਦੇ ਵਿੱਚ ਦੇਖਣ ਨੂੰ ਮਿਲ ਰਹੇ ਨੇ, ਨੌਜਵਾਨ ਵੀ, ਮਾਤਾਵਾਂ, ਭੈਣਾਂ, ਹਰ ਕੋਈ ਇਸ ਮੋਰਚੇ ਦੇ ਵਿੱਚ ਜੋ punjab ਦੇ ਹੱਕਾਂ ਤੇ ਇੱਕ ਡਾਕਾ ਕਿਹਾ ਜਾ ਰਿਹਾ ਹੈ, ਉਸ ਦੇ ਵਿੱਚ ਨੌਜਵਾਨਾਂ ਦਾ, ਸਟੂਡੈਂਟਸ ਦਾ ਸਾਥ ਦੇਣ ਦੇ ਲਈ punjab ਦੇ ਵੱਖ-ਵੱਖ ਸ਼ਹਿਰਾਂ ਤੋਂ, ਪਿੰਡਾਂ ਤੋਂ ਚੱਲ ਕੇ ਇੱਥੇ ਪਹੁੰਚ ਰਹੇ ਨੇ। ਦੱਸ ਦਈਏ ਕਿ ਜੋ punjab ਯੂਨੀਵਰਸਿਟੀ ਦਾ 1 ਨੰਬਰ ਗੇਟ ਹੈ, ਜੋ PGI ਦੇ ਸਾਹਮਣੇ ਹੈ, ਉੱਥੇ ਹਾਲਾਂਕਿ ਵੱਡੀ ਪੁਲਿਸ ਫੋਰਸ ਵੀ ਲਗਾਈ ਗਈ ਹੈ ਲੋਕਾਂ ਨੂੰ ਰੋਕਣ ਦੇ ਲਈ। ਪਰ ਜਿਵੇਂ 10 ਤਰੀਕ ਦਾ ਇੱਕ ਇਤਿਹਾਸਕ ਇਕੱਠ ਤੁਸੀਂ ਦੇਖਿਆ ਸੀ, ਜਦੋਂ ਸਾਰੇ ਬੈਰੀਕੇਡਿੰਗ ਤੋੜ ਕੇ 10 ਤਰੀਕ ਨੂੰ ਯੂਨੀਵਰਸਿਟੀ ਦੇ ਵਿੱਚ ਲੋਕਾਂ ਦਾ ਹਜੂਮ ਦਾਖਲ ਹੋਇਆ ਸੀ। ਦੇਖ ਸਕਦੇ ਹੋ, ਸੇਵਾ ਵੀ ਕਰ ਰਹੇ ਨੇ ਸਟੂਡੈਂਟ, ਆਪਣੇ ਹੱਕਾਂ ਲਈ ਤਾਂ ਡਟ ਹੀ ਰਹੇ ਨੇ, ਨਾਲ ਦੀ ਨਾਲ ਸੇਵਾ ਵੀ ਕਰ ਰਹੇ ਨੇ। ਇਹ ਬਹੁਤ ਚੰਗੀ ਗੱਲ ਹੈ, ਜਿਸ ਨੂੰ ਦੇਖ ਕੇ ਬਜ਼ੁਰਗ ਕਹਿੰਦੇ ਨੇ ਕਿ ਸਾਡੇ ਮਨ ਨੂੰ ਇੱਕ ਤਸੱਲੀ ਮਿਲਦੀ ਹੈ ਕਿ ਜੋ punjab ਦਾ ਭਵਿੱਖ ਹੈ, ਜੋ punjab ਦੇ ਹੱਕ ਨੇ, ਉਹ ਵਧੀਆ ਤੇ ਮਜ਼ਬੂਤ ਹੱਥਾਂ ਦੇ ਵਿੱਚ ਨੇ। ਦੇਖ ਸਕਦੇ ਹੋ, ਲੰਗਰ ਦੀ ਸੇਵਾ ਵੀ ਲਗਾਤਾਰ ਚੱਲ ਰਹੀ ਹੈ, ਸੇਵਾਵਾਂ ਵੀ ਚੱਲ ਰਹੀਆਂ ਨੇ, ਹੱਕਾਂ ਦੇ ਲਈ ਵੀ ਸੇਵਾਵਾਂ ਚੱਲ ਰਹੀਆਂ ਨੇ, ਸਟੂਡੈਂਟਸ ਡਟੇ ਵੀ ਹੋਏ ਨੇ ਲਗਾਤਾਰ। ਸੋ ਹੋਰ ਪਲ ਪਲ ਦੀ ਅਪਡੇਟ ਤੁਸੀਂ Unlimited Gyan ਤੇ ਦੇਖਦੇ ਰਹੋਗੇ। ਬਣੇ ਰਹਿਣਾ Unlimited Gyan ਦੇ ਨਾਲ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰ ਦਿਓ, ਜਿਹੜੇ ਜਾਣਨਾ ਚਾਹੁੰਦੇ ਨੇ ਕਿ ਅੱਜ 26 ਤਰੀਕ ਦੀ ਜੋ punjab ਯੂਨੀਵਰਸਿਟੀ ਬੰਦ ਦੀ ਕਾਲ ਹੈ, ਉਹਦੇ ਵਿੱਚ ਕੀ ਹੋਇਆ। ਨਾਲ ਦੀ ਨਾਲ ਸਟੂਡੈਂਟਸ ਪੜ੍ਹਾਈ ਵੀ ਕਰ ਰਹੇ ਨੇ ਕਿ ਪੜ੍ਹਾਈ ਦਾ ਨੁਕਸਾਨ ਵੀ ਨਾ ਹੋਵੇ, ਤੇ ਨਾਲ ਦੀ ਨਾਲ ਮੋਰਚੇ ਦੇ ਵਿੱਚ ਵੀ ਡਟੇ ਹੋਏ ਨੇ। ਇਹ ਉਹ ਤਸਵੀਰਾਂ ਨੇ ਜੋ ਤੁਹਾਨੂੰ punjab ਯੂਨੀਵਰਸਿਟੀ ਦੇ ਇਸ ਮੋਰਚੇ ਦੇ ਵਿੱਚ ਅਤੇ punjab ਦੇ ਵਿੱਚ ਹੀ ਦੇਖਣ ਨੂੰ ਮਿਲਣਗੀਆਂ, ਕਿਉਂਕਿ ਸਰਕਾਰ ਵੀ ਜਾਣਦੀ ਹੈ, ਕੇਂਦਰ ਸਰਕਾਰ ਵੀ ਜਾਣਦੀ ਹੈ ਕਿ ਜੇਕਰ ਉਹਨਾਂ ਨੂੰ ਕੋਈ ਅੱਗੇ ਅੜਨ ਵਾਲਾ, ਉਹਨਾਂ ਨੂੰ ਕੋਈ ਚੈਲੰਜ ਦੇਣ ਵਾਲਾ ਹੈ ਤਾਂ ਉਹ punjab ਹੈ। Punjab ਨਾਲ ਗੱਦਾਰੀ ਕਰਨ ਵਾਲੇ ਬੁੱਚੜ, ਗੂੰਗੇ, ਬਹਿਰੇ, ਲਾਰੇਬਾਜ਼ ਤੇ ਨਮਕ ਹਰਾਮ। ਕੀ ਲੱਗਦਾ ਤੁਹਾਨੂੰ ਇਸ ਬਾਰੇ, ਕੀ ਕਹਿਣਾ ਤੁਹਾਡਾ? ਜ਼ਰੂਰ ਕਮੈਂਟ ਕਰਨਾ। Punjab ਯੂਨੀਵਰਸਿਟੀ ਬਚਾਓ ਮੋਰਚਾ।
ਸੋ ਲਗਾਤਾਰ ਚੱਲ ਰਿਹਾ ਜੀ। ਇਹ ਤੁਹਾਨੂੰ ਇੱਕ ਪਹਿਲੀ ਤਸਵੀਰ ਯੂਨੀਵਰਸਿਟੀ ਤੋਂ ਦਿਖਾਈ ਹੈ, ਕਿਉਂਕਿ ਲਗਾਤਾਰ ਮੈਸੇਜ ਆ ਰਹੇ ਸਨ ਕਿ ਆਖਰ ਕੀ ਹੋਇਆ ਜੋ ਅੱਜ punjab ਯੂਨੀਵਰਸਿਟੀ ਬੰਦ ਦੀ ਕਾਲ ਹੈ। ਸੋ ਆਓ ਤੁਹਾਨੂੰ ਇੱਕ ਹੋਰ ਵੀਡੀਓ ਵੀ ਦਿਖਾਉਂਦੇ ਹਾਂ, ਜਿੱਥੇ ਕਿ ਜੋ ਇਹ ਮੋਰਚਾ ਚੱਲ ਰਿਹਾ ਉਹਦੇ ਇੱਕ ਨੁਮਾਇੰਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਕਿਵੇਂ ਯੂਨੀਵਰਸਿਟੀ ਆਪ ਗੋਡਿਆਂ ਤੇ ਆ ਗਈ ਹੈ। ਜੋ ਯੂਨੀਵਰਸਿਟੀ ਦੇ ਅਧਿਕਾਰੀ ਨੇ, ਜੋ ਯੂਨੀਵਰਸਿਟੀ ਨੂੰ punjab ਤੋਂ ਖੋਹਣਾ ਚਾਹੁੰਦੇ ਨੇ, ਆਪ ਉਹ ਗੋਡਿਆਂ ਤੇ ਆ ਚੁੱਕੇ ਨੇ ਤੇ ਉਹਨਾਂ ਵੱਲੋਂ ਸਟੂਡੈਂਟਸ ਦੀ ਇਸ ਬੰਦ ਦੀ ਕਾਲ ਨੂੰ ਆਪਣੇ ਖਿੜ ਮੱਥੇ ਲੈਂਦੇ ਹੋਏ ਇੱਥੇ ਸਿਰ ਝੁਕਾ ਲਿਆ ਗਿਆ। ਸੋ ਆਓ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਯੂਨੀਵਰਸਿਟੀ ਬੰਦ ਰਹੋ ਤਾਂ ਕੱਲ੍ਹ ਫਿਰ ਆਪ ਹੀ ਸਾਡੇ ਕੋਲ ਆਉਂਦੇ ਆ ਕਿ ਅਸੀਂ ਯੂਨੀਵਰਸਿਟੀ ਬੰਦ ਕਰ ਦਿੰਦੇ ਆ ਤੇ ਇੱਥੇ ਛੁੱਟੀ ਅਨਾਉਂਸ ਕਰ ਦਿੰਦੇ ਆ। ਇੱਥੇ ਜਿੰਨੇ ਯੂਨੀਵਰਸਿਟੀ ਪੇਪਰ ਸੀਗੇ ਉਹ ਪੋਸਟਪੋਨ ਕਰਤੇ ਤੇ ਐਡਮਿਨ ਬਲੋਕ ਬੰਦ ਪਿਆ, ਇੱਥੇ ਦੁਕਾਨਾਂ ਬੰਦ ਪਈਆਂ, ਸਾਰੇ ਦਾ ਸਾਰਾ ਕੈਂਪਸ ਮਤਲਬ ਫੰਕਸ਼ਨਿੰਗ, ਵੀਸੀ ਆਫਿਸ ਚਾਹੇ ਹੋਰ ਵੀ ਆਫਿਸ ਆ, ਡੀਨ ਆਫਿਸ ਆ, ਸਾਰੇ ਆਫਿਸ ਬੰਦ ਪਏ ਆ। ਮਤਲਬ ਮੋਰਚੇ ਵੱਲੋਂ ਜੋ 26 ਨਵੰਬਰ ਨੂੰ ਯੂਨੀਵਰਸਿਟੀ ਬੰਦ ਦੀ ਕਾਲ ਦੀ ਅਪੀਲ ਸੀਗੀ, ਉਹ ਮੋਰਚੇ ਦੀ ਕਾਲ ਸਕਸੈਸਫੁਲ ਹੋਈ ਆ ਤੇ ਮੋਰਚੇ ਦੀ ਇੱਕ ਜਿੱਤ ਆ। ਪਰ ਮੋਰਚੇ ਮੂਹਰੇ ਇੱਕ ਵੱਡੀ ਲੜਾਈ ਖੜੀ ਹੋਈ ਆ ਕਿ ਜੋ ਆਪਣਾ ਇਲੈਕਸ਼ਨ ਸ਼ਡਿਊਲ ਜਾਰੀ ਕਰਾਉਣ ਲਈ ਲਗਾਤਾਰ ਕੇਂਦਰ ਸਰਕਾਰ ਦੇ ਉੱਪਰ ਪ੍ਰੈਸ਼ਰ ਆ ਤੇ ਉਹ ਵੀ ਜਿੱਤਾਂਗੇ। ਲਗਾਤਾਰ ਅਪਡੇਟਸ ਖਬਰਾਂ ਆ ਰਹੀਆਂ ਕਿ ਇੱਕ ਦੋ ਦਿਨਾਂ 'ਚ ਆਜੂ ਸ਼ਾਇਦ, ਬੀਜੇਪੀ ਦੇ ਲੀਡਰਾਂ ਦੇ ਬਿਆਨ ਆ ਰਹੇ ਆ। ਉਹ ਇੱਕ ਦੋ ਦਿਨਾਂ 'ਚ ਕੱਢਦੇ ਆ ਤਾਂ ਚੰਗੇ ਰਹਿਣਗੇ, ਜੇ ਨਹੀਂ ਕੱਢਦੇ ਤਾਂ ਅਸੀਂ ਲੰਬੀ ਲੜਾਈ ਲੜਨ ਨੂੰ ਵੀ ਤਿਆਰ ਆ। ਇਸ ਤੋਂ ਬਾਅਦ ਆਉਣ ਵਾਲੇ ਟਾਈਮ 'ਚ ਯੂਨੀਵਰਸਿਟੀ ਤੋਂ ਬਾਹਰ ਵੀ ਫਿਰ ਸੰਘਰਸ਼ ਹੋਣਗੇ। ਉਹ ਬਾਹਰ ਕਿਹੜੀ ਫਾਰਮ 'ਚ ਹੋਣਗੇ, ਬੀਜੇਪੀ ਸਰਕਾਰ, ਕੇਂਦਰ ਸਰਕਾਰ ਉਹਦੇ ਲਈ ਤਿਆਰ ਰਹੇ। ਮਤਲਬ punjab ਨਾਲ ਪਹਿਲਾਂ ਵੀ ਉਹਨਾਂ ਨੇ ਪੰਗੇ ਲੈ ਕੇ ਦੇਖੇ ਆ, ਫਿਰ ਮੂੰਹ ਦੀ ਖਾਣੀ ਪੈਂਦੀ ਆ ਤੇ ਹੁਣ ਵੀ ਉਹ ਜਿਹੜੇ ਪੰਗੇ ਲੈ ਰਹੇ ਆ, ਲਗਾਤਾਰ ਛੇੜਖਾਨੀਆਂ ਕਰ ਰਹੀਆਂ, ਉਹਨਾਂ ਨੂੰ ਪਿੱਛੇ ਹਟਣਾ ਚਾਹੀਦਾ, ਬਾਜ਼ ਆਉਣਾ ਚਾਹੀਦਾ। ਜੇ ਨਹੀਂ ਆਉਂਦੇ ਤਾਂ ਅਸੀਂ ਲੰਬੇ ਸੰਘਰਸ਼ ਲਈ ਵੀ ਤਿਆਰ ਹਾਂ, ਸੰਘਰਸ਼ ਨੂੰ ਹੋਰ ਤਿੱਖਾ ਕਰਨ ਲਈ ਵੀ ਤਿਆਰ ਹਾਂ। ਜਿੰਨਾ ਟਾਈਮ ਤੱਕ ਸੈਨੇਟ ਦੇ ਇਲੈਕਸ਼ਨ ਸ਼ਡਿਊਲ ਜਾਰੀ ਨਹੀਂ ਹੁੰਦਾ, ਮੋਰਚਾ ਚੱਲਦਾ ਰਹੂਗਾ ਤੇ ਉਹਨਾਂ ਦੀ ਮਰਜ਼ੀ ਆ ਮੋਰਚੇ ਨੂੰ ਕਿੰਨਾ ਲੰਬਾ ਟਾਈਮ ਤੱਕ ਚਲਾਉਣਾ।
ਅਗਲੀ ਰਣਨੀਤੀ ਕੀ ਹੈ? ਤੁਸੀਂ ਬੀਜੇਪੀ ਆਫਿਸ ਦਾ ਵੀ ਘਿਰਾਵ ਕਰਨ ਲੱਗੇ ਹੁਣ, ਅਗਲੀ ਰਣਨੀਤੀ ਤੁਹਾਡੀ?
ਹਾਂਜੀ, ਆਉਣ ਵਾਲੇ ਟਾਈਮ 'ਚ ਬੀਜੇਪੀ ਦਫ਼ਤਰ ਵੀ ਘੇਰੇ ਜਾਣਗੇ। ਉਹਦੀ ਕੀ ਤਰੀਕ ਹੋਊ, ਕੀ ਰੂਪਰੇਖਾ ਹੋਊ, ਅੱਜ ਸ਼ਾਮ ਨੂੰ 5 ਵਜੇ ਪ੍ਰੈਸ ਕਾਨਫਰੰਸ ਆ। ਸਾਰੇ ਮੀਡੀਆ ਚੈਨਲਾਂ ਨੂੰ ਵੀ ਅਪੀਲ ਆ ਕਿ ਅੱਜ ਸ਼ਾਮ ਨੂੰ 5 ਵਜੇ ਪ੍ਰੈਸ ਕਾਨਫਰੰਸ ਆ, ਉਹਦੇ 'ਚ ਵੀ ਪਹੁੰਚੋ। ਉਹਦੇ 'ਚ ਅਗਲੀ ਕਾਲ ਦੀ ਵੀ ਅਨਾਉਂਸਮੈਂਟ ਕਰਾਂਗੇ ਤੇ ਹੋਰ ਆਉਣ ਵਾਲੇ ਦਿਨਾਂ 'ਚ ਮੋਰਚੇ ਦੀ ਕੀ ਰੂਪਰੇਖਾ ਰਹੂਗੀ ਤੇ ਹੁਣ ਤੱਕ ਦੇ ਪਿਛਲੇ ਅਪਡੇਟ ਸਾਰੇ ਪ੍ਰੈਸ ਕਾਨਫਰੰਸ 'ਚ ਦਿੱਤੇ ਜਾਣਗੇ। ਤਾਂ ਇਹੀ ਹੈ ਕਿ ਮੋਰਚਾ ਲਗਾਤਾਰ ਕਾਲਸ ਦੇ ਰਿਹਾ। ਪਿਛਲੀ 10 ਨਵੰਬਰ ਨੂੰ ਕਾਲ ਹੋਈ, ਉਹ ਬਹੁਤ ਵੱਡੀ ਇਤਿਹਾਸਕ ਕਾਲ ਹੋਈ। ਉਹ ਜੀ ਮਤਲਬ ਰੋਜ਼ ਨਹੀਂ ਹੁੰਦੀ, ਕਈ ਸਾਲਾਂ 'ਚ ਇੱਕ ਅੱਧੀ ਵਾਰ ਹੁੰਦੀ ਆ। ਯੂਨੀਵਰਸਿਟੀ 'ਚ ਮਿੱਟੀ ਤੋਂ ਨਿਰਬਾਬ ਦੀ, punjab ਯੂਨੀਵਰਸਿਟੀ punjab ਦੀ, ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ punjab ਦਾ, ਇਹ ਨਾਅਰੇ ਤੁਹਾਨੂੰ ਚੰਡੀਗੜ੍ਹ 'ਚ ਦਹਾਕਿਆਂ ਬਾਅਦ ਸੁਣਨ ਨੂੰ ਮਿਲੇ ਹਨਾ। ਤਾਂ ਸੈਂਟਰ ਸਰਕਾਰ ਡਰੀ ਹੋਈ ਹੈ ਕਿ ਗੱਲ ਸੈਨੇਟ ਤੋਂ ਬਾਅਦ ਕਿ ਯੂਨੀਵਰਸਿਟੀ ਚੰਡੀਗੜ੍ਹ ਤੇ ਨਾ ਆ ਜਾਏ। ਜਿਵੇਂ ਉਹਨਾਂ ਨੇ 131ਵੀਂ ਅਮੈਂਡਮੈਂਟ ਦਾ ਪਹਿਲਾਂ ਕਿਹਾ ਸੀ ਕਿ 131ਵੀਂ ਅਮੈਂਡਮੈਂਟ ਲਿਆ ਕੇ 240 ਆਰਟੀਕਲ 'ਚ ਪਾਵਾਂਗੇ ਇਹਨੂੰ, ਤਾਂ ਉਹਦੇ ਤੋਂ ਇੱਕ ਵਾਰ ਪਿੱਛੇ ਹਟੇ ਆ, ਉਹ ਹੋਲਡ ਤੇ ਲਾਈ ਆ ਤੇ punjab ਦੀ ਗਰਮ ਹਵਾ, ਗਰਮ ਮਾਹੌਲ ਨੂੰ ਦੇਖਦੇ ਹੋਏ ਉਹ ਠੰਡੇ ਹੋਏ ਆ, ਪਰ ਇੱਧਰੋਂ ਅਸੀਂ ਗਰਮ ਹੀ ਰਹਾਂਗੇ, ਤਾਂ ਉਹ ਵੀ ਗਰਮ ਹੋਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ ਜੀ।